ਇਸ ਵੇਲੇ ਦੀ BREAKING News ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਪੁਲਿਸ ਵੱਲੋਂ ਪੰਜਾਬ ਭਰ ਦੇ ਵਿੱਚ ਮਿਸ਼ਨ ਸਤਰਕ ਦੇ ਤਹਿਤ ਵੱਡਾ ਐਕਸ਼ਨ ਕੀਤਾ ਜਾ ਰਿਹਾ। ਇਸੇ ਦੇ ਤਹਿਤ ਜਿੱਥੇ ਪੰਜਾਬ ਦੇ ਸਾਰੇ ਸ਼ਹਿਰਾਂ ਦੇ ਵਿੱਚ ਪੁਲਿਸ ਵੱਲੋਂ ਦੇਰ ਰਾਤ ਦੇ ਸਮੇਂ ਸਪੈਸ਼ਲ ਚੈਕਿੰਗ ਅਭਿਆਨ ਚੱਲ ਰਿਹਾ ਵਾ, ਉੱਥੇ ਹੀ ਜੇਕਰ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਵਿੱਚ ਵੀ ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਤੇ ਪੰਜਾਬ ਪੁਲਿਸ ਵੱਲੋਂ ਇੱਕ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਵਾ ਤੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਆਈਜੀ ਉਮਰਾਨੰਗਲ ਵੱਲੋਂ ਗੁਰਦਾਸਪੁਰ ਵਿੱਚ ਲਗਾਏ ਗਏ ਸਪੈਸ਼ਲ ਨਾਕਿਆਂ ਤੇ ਜਾ ਕੇ ਜਾਇਜ਼ਾ ਲਿਆ ਗਿਆ ਅਤੇ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਦੀਨਾਨਗਰ ਦੀ ਬੀਐਸਐਫ ਚੌਤਰਾ ਪੋਸਟ ਤੇ ਆਈਈਡੀ ਧਮਾਕਾ ਪਿਛਲੇ ਦਿਨੀਂ ਹੋਇਆ ਹੈ, ਉਸ ਜਗ੍ਹਾ ਤੇ ਵੀ ਜਾ ਕੇ ਬੀਐਸਐਫ ਦੇ ਅਧਿਕਾਰੀਆਂ ਦੇ ਨਾਲ ਉਹ ਗੱਲਬਾਤ ਕਰਨਗੇ। ਉਹਨਾਂ ਨੇ ਕਿਹਾ ਕਿ ਨਸ਼ਾ ਤੇ ਗੈਂਗਸਟਰਵਾਦ ਨੂੰ ਖਤਮ ਕਰਨ ਦੇ ਲਈ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ। ਇਸ ਮੌਕੇ ਤੇ ਐਸਐਸਪੀ ਗੁਰਦਾਸਪੁਰ ਆਈਪੀਐਸ ਅਦਿੱਤਿਆ ਕੁਮਾਰ ਦੇ ਇਲਾਵਾ ਐਸਪੀ ਹੈੱਡਕੁਆਰਟਰ ਜੁਗਰਾਜ ਸਿੰਘ ਔਰ ਗੁਰਦਾਸਪੁਰ ਪੁਲਿਸ ਦੇ ਅਨੇਕਾਂ ਅਧਿਕਾਰੀ ਵੀ ਹਾਜ਼ਰ ਸਨ। ਇਸ ਮੌਕੇ ਤੇ ਆਈਜੀ ਉਮਰਾਨੰਗਲ ਨੇ ਕਈ ਨਾਕਿਆਂ ਤੇ ਦੇਰ ਰਾਤ ਡਿਊਟੀ ਦੇ ਰਹੇ ਪੁਲਿਸ ਮੁਲਾਜ਼ਮਾਂ ਦੇ ਨਾਲ ਵੀ ਗੱਲਬਾਤ ਕੀਤੀ ਔਰ ਵਾਹਨਾਂ ਦਾ ਵਿਸ਼ੇਸ਼ ਚੈਕਿੰਗ ਅਭਿਆਨ ਤਾਂ ਗੁਰਦਾਸਪੁਰ ਪੁਲਿਸ ਵੱਲੋਂ ਸਮੁੱਚੇ ਜ਼ਿਲ੍ਹੇ ਦੇ ਵਿੱਚ ਹੀ ਚਲਾਇਆ ਗਿਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਸਪੈਸ਼ਲ ਚੈਕਿੰਗ ਅਭਿਆਨ ਮੌਕੇ ਦੇਰ ਰਾਤ 12 ਵਜੇ ਦੇ ਕਰੀਬ ਕੀ ਕਿਹਾ ਹੈ ਆਈਜੀ ਉਮਰਾਨੰਗਲ ਨੇ।
ਇਹ ਜੀ ਅੱਜ ਦਾ ਜਿਹੜਾ ਸਪੈਸ਼ਲ ਆਪਰੇਸ਼ਨ ਆ, ਇਹ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਲਾਂਚ ਕੀਤਾ ਗਿਆ ਔਰ ਡੀਜੀਪੀ ਸਾਹਿਬ ਦੇ ਸਮੇਤ ਸਾਰੇ ਜਿੰਨੇ ਹੈੱਡਕੁਆਟਰ ਦੇ ਅਫਸਰ ਨੇ, ਇਹ ਜ਼ਿਲ੍ਹਾ ਪੁਲਿਸ ਦੇ ਨਾਲ, ਕਮਿਸ਼ਨਰੇਟਸ ਦੇ ਨਾਲ ਮਿਲ ਕੇ ਸੁਪਰਵਾਈਜ਼ ਕਰ ਰਹੇ ਨੇ। ਔਰ ਅੱਜ ਦਾ ਸਪੈਸ਼ਲ ਆਪਰੇਸ਼ਨ ਜਿਹੜਾ ਹੈਗਾ, ਖਾਸ ਕਰਕੇ ਜਿਹੜਾ ਬਾਰਡਰ ਏਰੀਆ ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਮਜੀਠਾ, ਬਟਾਲਾ, ਗੁਰਦਾਸਪੁਰ, ਪਠਾਨਕੋਟ, ਉੱਥੇ ਸਾਰਾ ਬਾਰਡਰ ਅੱਜ ਸੀਲ ਹੈ ਔਰ ਅਸੀਂ ਸਾਰੀ ਫੋਰਸ ਦੇ ਨਾਲ ਉਹ ਚੈਕਿੰਗ ਕਰ ਰਹੇ ਹਾਂ। ਈਵਨ ਜਿਹੜੇ ਪੰਜਾਬ ਦੇ ਬਾਕੀ ਜ਼ਿਲ੍ਹੇ ਵੀ ਨੇ, ਉੱਥੇ ਵੀ ਅੱਜ ਨਾਈਟ ਡੋਮੀਨੇਸ਼ਨ ਚੈੱਕ ਆਪਰੇਸ਼ਨ ਚੱਲ ਰਿਹਾ ਤੇ ਸਾਰੇ ਜਿਹੜੇ ਅਫਸਰ ਨੇ ਉਹ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ। ਸੋ ਮੈਂ ਅਪੀਲ ਕਰਦਾ ਆਮ ਪੰਜਾਬ ਦੇ ਲੋਕਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਸੁਰੱਖਿਆ ਵੱਲੋਂ ਅਸੀਂ ਹਮੇਸ਼ਾ ਉਹਨਾਂ ਦੀ ਸੇਵਾ ਲਈ, ਉਹਨਾਂ ਦੀ ਸੁਰੱਖਿਆ ਲਈ ਤਤਪਰ ਹਾਂ ਔਰ ਹਮੇਸ਼ਾ ਉਹਨਾਂ ਦੀ ਸੇਵਾ ਵਾਸਤੇ ਖੜੇ ਹਾਂ।
ਸਰ, ਬਾਰਡਰ ਦਾ ਆਈਈਡੀ ਮਾਈਨ ਜਿਹੜਾ ਹੋਇਆ ਸੀ, ਉਹਦੇ ਬਾਰੇ ਥੋੜਾ ਦੱਸਿਓ।
ਖਾਸ ਇਨਪੁਟ ਹੈਗੀ ਹੈ?
ਨਹੀਂ, ਖਾਸ ਇਨਪੁਟ ਨਹੀਂ, ਅਸੀਂ ਰੂਟੀਨ ਦੀ ਚੈਕਿੰਗ ਆ। ਰੂਟੀਨ ਦੀ ਚੈਕਿੰਗ ਜਿੱਦਾਂ ਡੀਜੀ ਸਾਹਿਬ ਵੱਲੋਂ ਹੁਕਮ ਹੁੰਦਾ, ਉਹਦੇ ਮੁਤਾਬਕ ਅਸੀਂ ਕਰਦੇ ਹਾਂ।
ਸਰ, ਜਿਹੜਾ ਮਾਈਨ ਬਲਾਸਟ ਹੋਇਆ,
ਮਾਈਨ ਬਲਾਸਟ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮਾਈਨ ਬਲਾਸਟ ਦੇਖੋ, ਮੈਂ ਤੁਹਾਨੂੰ ਬਿਆਨ ਕੀਤਾ ਸੀਗਾ ਵੀ ਇਹ ਜਿਹੜੇ ਸਾਡਾ ਗੁਆਂਢੀ ਮੁਲਕ ਪਾਕਿਸਤਾਨ ਦੀ ਆਈਐਸਆਈ ਏਜੰਸੀ ਹੈਗੀ ਆ, ਉਹ ਕੋਈ ਨਾ ਕੋਈ ਸ਼ਰਾਰਤ ਕਰਦੀ ਰਹਿੰਦੀ ਹੈ। ਸੋ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਗੁਰਦਾਸਪੁਰ 'ਚ, ਬਮਿਆਲ ਏਰੀਆ 'ਚ ਵੀ ਹੁੰਦੀਆਂ ਰਹੀਆਂ। ਸੋ ਕੋਈ ਐਸੀ ਘਬਰਾਉਣ ਵਾਲੀ ਗੱਲ ਨਹੀਂ।
ਵਿਜ਼ਿਟ ਕਰਕੇ ਆਏ ਉੱਥੇ ਜਗ੍ਹਾ ਜੀ?
ਜਾ ਰਹੇ ਹਾਂ ਜੀ ਰਾਤ ਨੂੰ, ਕਿਉਂਕਿ 10:30 ਤੋਂ ਸ਼ੁਰੂ ਸੀਗਾ।
ਜਿੱਥੇ ਮਾਈਨ ਬਲਾਸਟ, ਉੱਥੇ ਜਾ ਰਹੇ ਹੋ?
ਹਾਂ, ਜਾਵਾਂਗੇ ਜੀ।
ਕੋਈ ਗੱਲਬਾਤ ਹੋਈ ਬੀਐਸਐਫ ਅਧਿਕਾਰੀਆਂ ਦੇ ਨਾਲ ਵੀ ਕਿਉਂ?
ਇਹ ਤੇ ਉਹ ਦੱਸ ਸਕਦੇ ਕਿਉਂਕਿ ਜ਼ੀਰੋ ਲਾਈਨ ਤੇ ਹੋਇਆ, ਉਹ ਤਾਂ ਸਾਡਾ ਏਰੀਆ ਆਫ ਆਪਰੇਸ਼ਨ ਨਹੀਂ ਹੈ ਜੀ।
ਉਹ ਤਾਂ ਬਾਰਡਰ ਤੇ ਕਿੰਨੀ ਕੀ ਖਾਸ ਕੀ ਕੀਤਾ ਗਿਆ?
ਡਿਫੈਂਸ ਆਫ ਲਾਈਨ ਲਈ ਹੋਰ ਕੀ ਜਿਹੜੇ
ਸੈਕੰਡ ਡਿਫੈਂਸ ਆਫ ਲਾਈਨ ਸਾਡੇ ਤਿੰਨ ਥਾਣੇ ਪੈਂਦੇ ਨੇ, ਬਹਿਰਾਮਪੁਰ, ਕਲਾਨੌਰ ਔਰ ਦੁਰਾਂਗਲਾ।
ਸਾਡੇ 10 ਨਾਕੇ ਨੇ, 10 ਨਾਕਿਆਂ 'ਤੇ ਸਾਡੀ ਫੋਰਸ ਲੱਗੀ ਹੈ, ਨਾਕੇ ਲੱਗੇ ਨੇ। ਉਹ ਅਸੀਂ ਹੁਣ ਮੈਂ ਔਰ ਐਸਐਸਪੀ ਸਾਹਿਬ ਔਰ ਐਸਪੀ ਹੈੱਡਕੁਆਟਰ ਸਾਹਿਬ ਜਾ ਰਹੇ ਹਾਂ।
ਸਰ, ਫਾਰ ਪਬਲਿਕ ਅਵੇਅਰਨੈਸ ਤੁਹਾਡੇ ਵੱਲੋਂ ਕੀ ਮੈਸੇਜ ਹੈ ਇਸ ਵਕਤ ਜਿਹੜਾ ਪਬਲਿਕ?
ਪਬਲਿਕ ਵਾਸਤੇ ਤੇ ਇਹ ਅਪੀਲ ਹੈ ਜੀ, ਕਿਸੇ ਕੋਈ ਸ਼ੱਕੀ ਬੰਦੇ ਦੀ ਕੋਈ ਹਰਕਤ ਦੇਖਦੇ ਹੋ ਤੇ ਲੋਕਲ ਪੁਲਿਸ ਨੂੰ ਇਨਫੋਰਮ ਕਰੋ। ਬਾਕੀ ਅਸੀਂ ਪੰਜਾਬ ਪੁਲਿਸ ਵੱਲੋਂ ਸਾਰਿਆਂ ਨੂੰ ਇਹ ਭਰੋਸਾ ਦਿੰਦੇ ਹਾਂ ਕਿ ਅਸੀਂ ਉਹਨਾਂ ਦੀ ਸੇਵਾ ਸੁਰੱਖਿਆ ਵਾਸਤੇ ਹਮੇਸ਼ਾ ਤਤਪਰ ਹਾਂ ਔਰ ਹਾਜ਼ਰ ਹਾਂ।